ਤਾਂ ਪੰਜਾਬ ਦੇ ਵਿੱਚ ਪਰਾਲੀ ਦੇ ਮੁੱਦੇ ਨੂੰ ਲੈ ਕੇ ਗੱਲਬਾਤ ਕਰਦਿਆਂ ਅੱਜ ਸੰਗਰੂਰ ਦੇ ਕਿਸਾਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਉਹਨਾਂ ਕਿਹਾ ਹੈ ਕਿ ਸਰਕਾਰ ਕਿਸਾਨਾਂ ਨੂੰ ਲੋੜੀਂਦੀ ਸਾਰੀ ਮਸ਼ੀਨਰੀ ਮੁਹੱਈਆ ਕਰਵਾਉਣ ਦੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ। ਹਾਲਾਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਤੇ ਸਰਕਾਰ ਦੇ ਇਹ ਦਾਅਵੇ ਪੂਰੀ ਤਰ੍ਹਾਂ ਨਾਲ ਖੋਖਲੇ ਨੇ। ਉਹਨਾਂ ਕਿਹਾ ਕਿ ਬੇਹੱਦ ਸਾਰੇ ਪਿੰਡ ਨੇ ਜਿੱਥੇ ਕਿਸਾਨ ਪਰਾਲੀ ਸਾੜਨ ਤੋਂ ਇਨਕਾਰ ਕਰਦੇ ਨੇ, ਕਿਉਂਕਿ ਧੂੰਆਂ ਪਹਿਲਾਂ ਉਹਨਾਂ ਦੇ ਘਰਾਂ 'ਚ ਦਾਖਲ ਹੁੰਦਾ ਹੈ। ਉਹਨਾਂ ਕਿਹਾ ਕਿ ਸਰਕਾਰ ਦੇ ਕੋਲ ਲੋੜੀਂਦੀ ਮਸ਼ੀਨਰੀ ਦੀ ਘਾਟ ਹੈ, ਜਿਸ ਕਾਰਨ ਕਿਸਾਨ ਪਰਾਲੀ ਸਾੜਨ ਦੇ ਲਈ ਮਜਬੂਰ ਹੋ ਰਹੇ ਨੇ। ਫਿਰ ਵੀ ਸਰਕਾਰ ਸੈਟੇਲਾਈਟ ਨਿਗਰਾਨੀ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਭੇਜ ਕੇ ਕਿਸਾਨਾਂ ਤੇ ਭਾਰੀ ਜੁਰਮਾਨਾ ਲਗਾ ਰਹੀ ਹੈ। ਉੱਥੇ ਹੀ ਜਦ ਸੰਗਰੂਰ ਦੇ ਡਿਪਟੀ ਕਮਿਸ਼ਨਰ ਰਾਹੁਲ ਚਾਬਾ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਸਰਕਾਰ ਅਤੇ ਪ੍ਰਸ਼ਾਸਨ ਨੇ ਸਾਰੇ ਜ਼ਰੂਰੀ ਪ੍ਰਬੰਧ ਕੀਤੇ ਹੋਏ ਨੇ। ਉਹਨਾਂ ਕਿਹਾ ਕਿ ਇਸ ਵਾਰ ਸਰਕਾਰ ਨੇ ਪਿਛਲੇ ਸਾਲ ਨਾਲੋਂ ਵੀ ਵੱਧ ਮਸ਼ੀਨਰੀ ਮੁਹੱਈਆ ਕਰਵਾਈ ਹੈ। ਉਹਨਾਂ ਦੱਸਿਆ ਕਿ ਸਾਡੀ ਸਾਰੀ ਮਸ਼ੀਨਰੀ ਹਰ ਪਿੰਡ ਦੇ ਕਿਸਾਨ ਲਈ ਕੰਮ ਕਰ ਰਹੀ ਹੈ ਅਤੇ ਉਹਨਾਂ ਕਿਹਾ ਹੈ ਕਿ ਅਸੀਂ ਆਪਣਾ ਕੰਟਰੋਲ ਰੂਮ ਵੀ ਸਥਾਪਿਤ ਕੀਤਾ ਹੈ। ਕਿਸਾਨਾਂ ਦੇ ਲਈ ਫੋਨ ਨੰਬਰ ਜਾਰੀ ਕੀਤੇ ਗਏ ਨੇ, ਜਿਨ੍ਹਾਂ ਨੂੰ ਅਜੇ ਵੀ ਕੋਈ ਸਮੱਸਿਆ ਪੇਸ਼ ਆ ਰਹੀ ਹੈ। ਡਿਪਟੀ ਕਮਿਸ਼ਨਰ ਨੇ ਕਿਹਾ ਹੈ ਕਿ ਉਹ ਉਹਨਾਂ ਦੇ ਨਾਲ ਸਿੱਧਾ ਸੰਪਰਕ ਕਰ ਸਕਦੇ ਨੇ।
ਇਹ ਪਰਚੇ ਦਰਜ ਨਹੀਂ, ਇਹ ਸਰਕਾਰ ਵੱਲੋਂ ਬਹੁਤ ਵੱਡਾ ਜ਼ੁਲਮ ਹੈ, ਜਿਹੜਾ ਮਜਬੂਰੀ ਦਾ ਸਰਕਾਰ ਬਹੁਤ ਵੱਡਾ ਨਜਾਇਜ਼ ਫਾਇਦਾ ਉਠਾ ਰਹੀ ਹੈ। ਐਤਕੀ ਲਗਭਗ ਬਹੁਤ ਪਿਛਲੇ ਸਾਲਾਂ ਨਾਲੋਂ ਬਹੁਤ ਜ਼ਿਆਦਾ ਜਿਹੜੀਆਂ ਗੱਠਾਂ ਵਾਲੀਆਂ ਮਸ਼ੀਨਾਂ ਗੱਠਾਂ ਬਣਾ ਰਹੀਆਂ ਨੇ। ਕਿਸਾਨ ਮਜਬੂਰੀ ਵਸੇ ਕਿਤੇ ਅੱਗ ਲਾ ਰਿਹਾ, ਜਿੱਥੋਂ ਗੱਠਾਂ ਵਾਲੀਆਂ ਮਸ਼ੀਨਾਂ ਬਣਾ ਕੇ ਜਾਂ ਚੱਕ ਕੇ ਨਹੀਂ ਲੈ ਕੇ ਗਈਆਂ। ਬਹੁਤ ਵੱਡੇ ਪੱਧਰ ਤੇ ਇਹਦੀਆਂ ਖਬਰਾਂ ਚੱਲੀਆਂ, ਆਪ ਵੀਡੀਓ ਬਣਾ ਕੇ ਪਾਈਆਂ ਕਿਸਾਨਾਂ ਨੇ। ਪਰ ਉਸ ਤੋਂ ਬਾਅਦ ਵੀ ਜੇ ਮਤਲਬ ਕਿਸਾਨਾਂ ਦੇ ਉੱਤੇ ਪਰਚੇ ਦਿੱਤੇ ਜਾ ਰਹੇ ਨੇ, ਸਭ ਤੋਂ ਵੱਡਾ ਜ਼ੁਲਮ ਹੈ। ਜਾਣੀ ਕਿ ਸੰਗਰੂਰ ਦੇ ਅੰਦਰ ਸਾਰੇ ਜ਼ਿਲ੍ਹਿਆਂ ਤੋਂ ਵੱਧ ਸੰਗਰੂਰ ਦਾ ਜਿਹੜਾ ਪ੍ਰਸ਼ਾਸਨ ਹੈ, ਇਹ ਅੱਡੀਆਂ ਪਰਨੇ ਹੋਇਆ ਕਿਸਾਨਾਂ ਤੇ ਪਰਚੇ ਦੇਣ ਵਾਸਤੇ। ਇਹਦਾ ਜਿਹੜਾ ਖਜ਼ਾਨਾ ਹੈ, ਉਹ ਬਹੁਤ ਵੱਡੇ ਪੱਧਰ ਤੇ ਸਰਕਾਰ ਨੂੰ ਭੁਗਤਣਾ ਪਊਗਾ। ਭਾਰਤ ਦੀ ਸਰਕਾਰ ਅੱਜ ਜਿਹੜੀ ਕਿਸਾਨਾਂ ਨੂੰ ਜਾਣੀ ਕਿ ਡੋਬ ਰਹੀ ਹੈ ਤੇ ਮਾਰ ਰਹੀ ਹੈ, ਇਹਦੇ ਆਉਣ ਵਾਲੇ ਸਮੇਂ 'ਚ ਸਿੱਟੇ ਨੇ ਜਿਹੜੇ ਬਹੁਤ ਮਾੜੇ ਨਿਕਲਣਗੇ। ਬਿਹਾਰ ਦੇ ਅੰਦਰ ਦੇਖੀਏ ਜੇ, ਬਿਹਾਰ ਦੇ ਅੰਦਰ 1 ਰੁਪਈਏ ਨੂੰ ਜਾਣੀ ਕਿ ਹਜ਼ਾਰਾਂ ਦੀ ਤਾਦਾਦ 'ਚ ਅਡਾਨੀ ਨੂੰ ਜ਼ਮੀਨ ਰਕਾ ਦਿੱਤੀ। ਇਹੀ ਉਰੇ ਕਰਨਾ ਚਾਹੁੰਦੀ ਹੈ, ਇਸੇ ਦੇ ਤਹਿਤ ਪਰਚੇ ਦਿੱਤੇ ਜਾ ਰਹੇ ਹੈ। ਇਹ ਪਰਚੇ ਐਵੇਂ ਨਹੀਂ ਵੀ ਧੂੰਆਂ ਹੋ ਰਿਹਾ, ਪ੍ਰਦੂਸ਼ਣ ਹੋ ਰਿਹਾ। ਕਿਹੜਾ ਪ੍ਰਦੂਸ਼ਣ ਹੈ ਐਤਕੀ? ਕੋਈ ਪ੍ਰਦੂਸ਼ਣ ਨਹੀਂ, ਮੌਸਮ ਵਧੀਆ ਹੈ। ਜੇ ਕੋਈ ਸੋਚ ਸਮਝ ਕੇ 5 ਵਜੇ ਤੋਂ ਬਾਅਦ ਅੱਗ ਲਾਉਂਦਾ ਹੈ ਜਾਂ 4 ਵਜੇ ਅੱਗ ਲਾਉਂਦਾ ਜਾਂ ਦਿਨੇ ਅੱਗ ਲਾਉਂਦਾ ਹੈ, ਉਹ ਮਜਬੂਰੀ ਬਸ ਹੈ, ਬਹੁਤ ਵੱਡੀ ਮਜਬੂਰੀ ਹੈ ਕਿਸਾਨ ਦੀ। ਗੱਠਾਂ ਨਹੀਂ ਚੱਕੀਆਂ ਜਾਂਦੀਆਂ, ਜਿਹਦੀਆਂ ਗੱਠਾਂ ਚੱਕੀਆਂ ਜਾਂਦੀਆਂ ਨੇ, ਜਿਹੜੇ ਕਿਸਾਨਾਂ ਦੇ ਅੱਜ ਸਾਡੇ ਖੇਤਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਗੱਠਾਂ ਬਣੀਆਂ ਪਈਆਂ ਨੇ, ਜਦੋਂ ਚੱਕੀਆਂ ਗਈਆਂ ਉਦੋਂ ਬਾਅਦ ਕਣਕ ਬੀਜਾਂਗੇ। ਪਰ ਵੇਟ ਕਰਕੇ ਜਦੋਂ ਵਾਹਣ ਸੁੱਕਦਾ ਹੈ, ਕਿਸਾਨ ਨੂੰ ਪਤਾ ਵੀ ਹੁਣ ਕਣਕ ਨਹੀਂ ਹੋਣੀ, ਹੁਣ ਮੈਨੂੰ ਅੱਗ ਲਾਉਣੀ ਪਊਗੀ, ਉਹ ਮਜਬੂਰੀ ਹੈ। ਜਾਂ ਫਿਰ ਉਹਦਾ ਇੰਤਜ਼ਾਮ ਸਰਕਾਰ ਕਰੇ। ਗ੍ਰੀਨ ਟ੍ਰਿਬਿਊਨਲ ਦੀਆਂ ਸ਼ਰਤਾਂ ਦੇ ਮੁਤਾਬਕ ਇੱਕ ਵੀ ਸ਼ਰਤ ਸਰਕਾਰ ਪੂਰੀ ਨਹੀਂ ਕਰਦੀ। ਪ੍ਰਸ਼ਾਸਨ ਨੂੰ ਇਹਦਾ ਜਵਾਬ ਮੰਗਿਆ ਜਾਂਦਾ, ਪ੍ਰਸ਼ਾਸਨ ਕੋਲੇ ਕੋਈ ਜਵਾਬ ਨਹੀਂ। ਡੰਡਾ ਹੈ, ਪਰਚੇ ਹੈ, ਪਰਚੇ ਦੇ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਇਦੋਂ ਵੀ ਜਾਣੀ ਕਿ ਗਾਹਾਂ ਵਧਣਗੇ ਜ਼ਮੀਨਾਂ ਚੋਂ ਬਾਹਰ ਕੱਢਣ ਵਾਸਤੇ। ਇਹੀ ਲੜਾਈ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਹੈ ਵੀ ਐ ਕਿਸੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ। ਜਿਨ੍ਹਾਂ ਨੇ ਪਰਚਾ ਦਿੱਤੇ ਨੇ, ਆਉਣ ਵਾਲੇ ਸਮੇਂ 'ਚ ਲੜਾਂਗੇ, ਪਰਚਿਆਂ ਲਈ ਲੜਾਈ ਕਰਾਂਗੇ, ਇਹਨਾਂ ਲਈ ਜੂਝਾਂਗੇ। ਇਹਦੇ ਲਈ ਸਿਰ ਜੋੜਨੇ ਬਹੁਤ ਜ਼ਰੂਰੀ ਨੇ। ਸਾਨੂੰ ਜ਼ਮੀਨਾਂ ਚੋਂ ਬਾਹਰ ਕੱਢਣ ਵਾਸਤੇ ਇਹਨਾਂ ਦੀ ਪੂਰੇ ਵੱਡੇ ਪੱਧਰ ਤੇ ਤਿਆਰੀ ਹੈ। ਜਿੱਥੇ ਪ੍ਰਦੂਸ਼ਣ ਹੋ ਰਿਹਾ ਹੈ, ਜਿਹੜੀਆਂ ਫੈਕਟਰੀਆਂ ਨੂੰ ਪਿਛਲੇ ਸਾਲਾਂ 'ਚ ਇਹਨਾਂ ਨੇ ਵਿਧਾਨ ਸਭਾ ਦੀ ਸੈਸ਼ਨ ਰੱਖ ਕੇ ਇੱਕ ਕਾਨੂੰਨ ਬਣਾਇਆ ਵੀ ਜਿਹੜੀ ਸਜ਼ਾ ਤੀ ਉਹਨਾਂ ਨੂੰ 7 ਸਾਲ ਦੀ, 6 ਸਾਲ ਦੀ, ਉਹ ਸਜ਼ਾ ਘਟਾ ਕੇ ਕੁੱਲ ਜੁਰਮਾਨਾ ਰੱਖਿਆ ਵੀ 15,000 ਰੁਪਏ ਜੁਰਮਾਨਾ ਦਿਓ ਜਾਂ 15 ਲੱਖ ਰੁਪਏ ਜੁਰਮਾਨਾ ਹੋ ਸਕਦਾ। ਤੁਸੀਂ ਨਦੀਆਂ ਖਰਾਬ ਕਰੋ, ਧਰਤੀ ਦਾ ਪਾਣੀ ਖਰਾਬ ਕਰੋ, ਜੋ ਮਰਜ਼ੀ ਕਰੋ, ਉਹਨਾਂ ਨੂੰ ਛੋੜ, ਕਿਸਾਨਾਂ ਨੂੰ ਡੰਡਾ ਤੇ ਕਿਸਾਨਾਂ ਦੇ ਉੱਤੇ ਵੱਡੇ ਪੱਧਰ ਤੇ ਸੋਚ ਸਮਝ ਕੇ ਪ੍ਰਸ਼ਾਸਨ ਵੱਲੋਂ ਤੇ ਸਰਕਾਰ ਵੱਲੋਂ ਪਰਚੇ ਦਿੱਤੇ ਜਾ ਰਹੇ ਆ। ਇਹ ਕਦੇ ਬਰਦਾਸ਼ਤ ਨਹੀਂ ਕੀਤੇ ਜਾਣਗੇ। ਪ੍ਰਧਾਨ ਸਰਦਾਰ ਜੋਗਿੰਦਰ ਸਿੰਘ ਦਾ ਬਿਆਨ ਹੈ ਵੀ ਮਜਬੂਰੀ ਬਸ ਅੱਗ ਲਾਵਾਂਗੇ, ਨਹੀਂ ਅੱਗ ਦੇ ਹੱਕ 'ਚ ਨਹੀਂ ਹਾਂ ਅਸੀਂ ਪ੍ਰਦੂਸ਼ਣ ਦੇ ਹੱਕ 'ਚ ਨਹੀਂ। ਜਿਹੜਾ ਕਿਸਾਨ ਇੱਥੇ ਖੇਤ ਹਰੇ ਭਰੇ ਕਰਕੇ ਆਕਸੀਜਨ ਦਿੰਦਾ, ਉਦੋਂ ਕੋਈ ਨਿਆਮਦਾਰੀ ਦਿੰਦੇ ਨੇ? ਜਿਹੜਾ ਸੈਟਲਾਈਟ ਰਾਹੀਂ ਇਹਨਾਂ ਨੂੰ ਜਿਹੜੀ ਉਹ 13 ਜ਼ਿਲ੍ਹਿਆਂ ਦੀ ਫਸਲ ਮਰੀ ਹੈ, ਲੋਕ ਮਰੇ ਆ, ਘਰ ਢਹੇ ਆ, ਕਿਸੇ ਨੂੰ ਹਜੇ ਤੱਕ ਦਵਾਨੀ ਨਹੀਂ ਦਿੱਤੀ। ਅਸੀਂ ਪਰਸੋਂ ਰਾਤ ਨੂੰ ਆਏ ਆ, ਅਸੀਂ ਮਤਲਬ ਬਹੁਤ ਵੱਡੇ ਪੱਧਰ ਤੇ ਵੱਡੀ ਗਿਣਤੀ 'ਚ ਟਰੈਕਟਰ ਲੈ ਕੇ ਗਏ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਯਾਨੀ ਕਿ ਲੋਕ ਲੋਕਾਂ ਦੀ ਜ਼ਮੀਨ ਸਵਾਰਦੇ ਫਿਰਦੇ ਨੇ, ਸਰਕਾਰ ਵੱਲੋਂ ਕੋਈ ਬਾਂਹ ਨਹੀਂ ਫੜੀ ਜਾ ਰਹੀ। ਇੱਧਰ ਲਗਭਗ 20 ਮਣ ਕਿੱਲੇ ਦੀ ਜੀਰੀ ਘੱਟ ਹੈ। ਇਹਨਾਂ ਨੂੰ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈ ਇੱਥੇ ਸਰਕਾਰ ਨੂੰ ਤੇ ਇੱਥੇ ਦੇ ਪ੍ਰਸ਼ਾਸਨ ਨੂੰ ਵੀ ਕਿਸਾਨ ਪਹਿਲਾਂ ਹੀ ਮਾਰਿਆ ਗਿਆ। ਆਉਣ ਵਾਲੇ ਸਮੇਂ ਜਦੋਂ ਆੜ੍ਹਤੀਆਂ ਨਾਲ ਹਿਸਾਬ ਕਰਨਗੇ, ਹੋ ਸਕਦਾ ਵੱਡੇ ਪੱਧਰ ਤੇ ਇਹ ਦੇਖਣ ਨੂੰ ਮਿਲੇ ਕਿਸਾਨ ਵੀ ਗਲਾਂ 'ਚ ਰੱਸੇ ਪਾ ਰਹੇ ਆ ਕਿਸਾਨ। ਇਹ ਬਹੁਤ ਮਾੜੀ ਗੱਲ ਹੈ, ਇਹਦੀ ਪੂਰਨ ਤੌਰ ਤੇ ਨਿੰਦਿਆ ਕਰਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਲੜਾਂਗੇ ਇਹਨਾਂ ਨਾਲ। ਇਸ ਕਰਕੇ ਬਹੁਤ ਗੰਭੀਰ ਮਸਲਾ ਹੈ, ਇਹਨੂੰ ਗੰਭੀਰਤਾ ਨਾਲ ਲਵਾਂਗੇ ਜਥੇਬੰਦੀ ਵੱਲੋਂ। ਇਹ ਸਰਕਾਰ ਨੂੰ ਬੰਦ ਕਰਨਾ ਚਾਹੀਦਾ, ਪਰਚੇ ਨਹੀਂ ਦੇਣੇ ਚਾਹੀਦੇ। ਮਜਬੂਰੀ ਬਸ ਦੁੱਗਣੇ ਚੌਗਣੇ ਖੇਤਾਂ 'ਚੋਂ ਗੱਠਾਂ ਬਣ ਚੁੱਕੀਆਂ ਨੇ। ਮੈਂ ਲੰਘ ਕੇ ਆਇਆ ਹੁਣ ਘਰਾਚੋਂ ਤੋਂ, ਜਦੋਂ ਮੈਂ ਗੱਗੜਪੁਰ ਨੂੰ ਆਇਆ, ਸਾਰੇ ਖੇਤਾਂ 'ਚ ਲਗਭਗ ਪਿਛਲੇ ਸਾਲ ਅੱਗ ਲੱਗੀ ਸੀ, ਐਤਕੀ ਗੱਠਾਂ ਬਣੀਆਂ ਪਈਆਂ ਨੇ। ਕਿਸਾਨ ਜਾਣੀ ਕਿ ਇਸ ਗੱਲ ਨੂੰ ਅੱਗੇ ਵੱਧ ਕੇ ਗੱਠਾਂ ਕਰਵਾ ਕੇ ਪ੍ਰਦੂਸ਼ਣ ਤੋਂ ਦੂਰ ਹੋ ਰਿਹਾ, ਪਰ ਉਹਦੇ ਲਈ ਸਾਧਨ ਤਾਂ ਮੁਹੱਈਆ ਕਰਾਵੇ ਨਾ ਸਰਕਾਰ। ਉਹ ਤਾਂ ਸਰਕਾਰ ਦੀ ਜ਼ਿੰਮੇਵਾਰੀ ਹੈ। ਗ੍ਰੀਨ ਟ੍ਰਿਬਿਊਨਲ ਦੇ ਮੁਤਾਬਕ ਉਹਨਾਂ ਦੀ ਥੇਲੀ ਤੇ ਤਾਂ ਧਰੋ ਕੁਛ। ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਪੈਸੇ ਦਿਓ, ਪੈਸੇ ਦੇ ਕੇ ਜਿਹੜੇ ਛੋਟੇ ਕਿਸਾਨ ਨੇ ਉਹਨਾਂ ਲਈ ਤੁਸੀਂ ਮਸ਼ੀਨਰੀ ਆਪ ਮੁਹੱਈਆ ਕਰਾਓ। ਮਾਰਿਆ ਛੋਟਾ ਕਿਸਾਨ ਜਾਂਦਾ, ਵੱਡੇ ਕਿਸਾਨਾਂ ਕੋਲੇ ਵੱਡੇ ਟਰੈਕਟਰ ਹੈਗੇ ਆ, ਸੁਪਰ ਸੀਡਰ ਹੈਗੇ ਆ। ਛੋਟੇ ਕਿਸਾਨ ਕੋਲੇ ਸੁਪਰ ਸੀਡਰ ਨਹੀਂ, ਸੁਪਰ ਸੀਡਰ ਨੂੰ ਖਿੱਚਣ ਵਾਲੇ ਟਰੈਕਟਰ ਨਹੀਂ, ਉਹਨਾਂ ਦਾ ਸਰਕਾਰ ਪ੍ਰਬੰਧ ਨਹੀਂ ਕਰਦੀ। ਉਹਨਾਂ ਤੇ ਧੱਕੇ ਨਾਲ ਜ਼ਬਰਦਸਤੀ ਪਰਚੇ ਕਰਦੀ ਹੈ, ਉਹ ਬਰਦਾਸ਼ਤ ਨਹੀਂ ਕਰਾਂਗੇ। ਆਉਣ ਵਾਲੇ ਸਮੇਂ 'ਚ ਇਹਦੇ ਲਈ ਲੜਾਂਗੇ, ਜੂਝਾਂਗੇ। ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ, ਆਓ ਸਿਰ ਜੋੜੀਏ, ਨਹੀਂ ਇਹ ਜ਼ਮੀਨਾਂ 'ਚੋਂ ਬਾਹਰ ਕੱਢਣਗੇ। ਇਹਨਾਂ ਦੀ ਪੂਰੀ ਤਿਆਰੀ ਹੈ, ਇਹਦੇ ਲਈ ਲੜਨ ਵਾਸਤੇ ਕਮਰ ਕਸੇ ਕਸੋ ਤੇ ਆਓ ਮੈਦਾਨ ਵਿੱਚ ਆਈਏ। ਇਸ ਕਰਕੇ ਇਹਨਾਂ ਨੂੰ ਬੇਨਤੀ ਕਰਦੇ ਹਾਂ, ਇਹ ਇੱਥੇ ਦੇ ਪ੍ਰਸ਼ਾਸਨ ਨੂੰ ਵੀ ਇੰਨਾ ਧੱਕਾ ਨਾ ਕਰੋ ਤੁਸੀਂ ਸੰਗਰੂਰ ਜ਼ਿਲ੍ਹੇ ਦੇ ਅੰਦਰ, ਪੰਜਾਬ ਦੇ ਅੰਦਰ। ਜੇ ਲੋਕਾਂ ਦੀ ਮਜਬੂਰੀ ਆ, ਮਜਬੂਰੀ ਦਾ ਨਜਾਇਜ਼ ਫਾਇਦਾ ਨਾ ਉਠਾਲਿਆ ਜਾਵੇ। ਮਜਬੂਰੀ ਮਜਬੂਰੀ ਹੁੰਦੀ ਹੈ। ਕਿਸਾਨਾਂ ਨੇ ਬੋਲਿਆ ਵੀ ਅਸੀਂ ਅੱਗ ਨਹੀਂ ਲਾਉਂਦੇ, ਚੱਕੋ ਸਾਡੀ ਪਰਾਲੀ 1 ਤਰੀਕ ਦੀ ਵੱਢੀ ਪਈ ਹੈ।
10 ਦਿਨ ਹੋ ਗਏ ਪਰਾਲੀ ਵੱਢੀ ਪਈ ਨੂੰ, ਹੁਣ ਅਸੀਂ ਕਣਕ ਬੀਜਣੀ, ਅਸੀਂ ਕਰੀਏ ਕੀ, ਕਿੱਧਰ ਨੂੰ ਜਾਈਏ? ਉੱਥੇ ਕਿਸੇ ਦੇ ਜਿਹੜੇ ਫੋਨ ਲਏ ਨੇ ਲੋਕਾਂ ਨੇ, ਖੇਤੀਬਾੜੀ ਵਾਲਿਆਂ ਨੇ ਫੋਨ ਦਿੱਤੇ ਨੇ, ਉਹ ਉਹਨਾਂ ਨੂੰ ਫੋਨ ਕੀਤੇ ਨੇ, ਫੋਨ ਚੱਕਣੋਂ ਹੀ ਹਟ ਗਏ। ਕਿਸਾਨ ਫਿਰ ਕਰ ਕੀ ਸਕਦਾ ਜਦੋਂ ਜਿਹੜੇ ਅਧਿਕਾਰੀ ਇਹ ਕਹਿ ਕੇ ਗਏ ਨੇ ਵੀ ਸਾਨੂੰ ਫੋਨ ਕਰਿਓ, ਅਸੀਂ ਮਸ਼ੀਨਰੀ ਭੇਜਾਂਗੇ, ਅਸੀਂ ਮਸ਼ੀਨ ਭੇਜਾਂਗੇ, ਅਸੀਂ ਟਰੈਕਟਰ ਭੇਜਾਂਗੇ, ਅਸੀਂ ਇਕੱਠਾ ਕਰਾਂਗੇ, ਚੱਕਾਂਗੇ। ਉਹ ਮੁੜ ਕੇ ਫੋਨ ਚੱਕਣ ਨੂੰ ਤਿਆਰ ਨਹੀਂ। ਉਹਨਾਂ ਦਫ਼ਤਰਾਂ 'ਚ ਕਿਸਾਨ ਭਾਲਦੇ ਫਿਰਦੇ ਨੇ ਵੀ ਆਓ ਯਾਰ ਸਾਡਾ ਪ੍ਰਬੰਧ ਕਰੋ। ਜਾਣੀ ਕਿ ਪ੍ਰਬੰਧ ਕੋਈ ਨਹੀਂ, ਡਾਂਗ ਹੈ। ਡਾਂਗ ਦਾ ਜਵਾਬ ਜਾਣੀ ਕਿ ਆਉਣ ਵਾਲੇ ਸਮੇਂ 'ਚ ਦੇਵਾਂਗੇ। ਇਹਦੇ ਲਈ ਪੂਰੀ ਤਿਆਰੀ ਹੈ ਸਾਡੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਆਓ ਇਕੱਠੇ ਹੋ ਕੇ ਲੜੀਏ ਤੇ ਸਿਰ ਜੋੜੀਏ, ਸਰਕਾਰਾਂ ਨੂੰ ਇਹਦਾ ਜਵਾਬ ਦੇਈਏ।
ਜਗਤਾਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਸਰਕਾਰ ਸੈਟਲਾਈਟ ਰਾਹੀਂ ਕਿਸਾਨਾਂ ਤੇ ਪਰਚੇ ਦਰਜ ਕਰ ਰਹੀ ਹੈ?
ਦੇਖੋ, ਆਹ ਜਿਹੜੀ ਸਰਕਾਰ ਆ ਸੈਟਲਾਈਟ ਰਾਹੀਂ ਪਰਚੇ ਦਰਜ ਕਰ ਰਹੀ ਆ, ਬਹੁਤ ਥਾਵਾਂ ਤੇ ਸਰਕਾਰ ਨੇ ਜਿਵੇਂ ਆਂਗਣਵਾੜੀ ਵਾਲਿਆਂ ਟੀਚਰਾਂ ਦੀ ਡਿਊਟੀ ਲਈ ਆ। ਸੈਟਲਾਈਟ ਵਾਲੀ ਤਾਂ ਜਿਹੜੀ ਗੱਲ ਆ, ਇਹਨਾਂ ਨੇ ਜਦੋਂ ਕਣਕਾਂ ਵੇਲੇ ਅੱਗ ਲੱਗਦੀ ਆ, ਕੋਈ ਸੈਟਲਾਈਟ ਨਹੀਂ ਕੰਮ ਕਰਦੀ। ਆਹ ਕਿਸਾਨਾਂ ਨੂੰ ਖੇਤੀ ਤੋਂ ਬਾਹਰ ਕਰਨਾ ਚਾਹੁੰਦੀ ਆ, ਲੋਕਾਂ ਨੂੰ ਮੋਟੇ ਜੁਰਮਾਨੇ ਕਰਕੇ ਲੋਕਾਂ ਦਾ ਗਲ ਘੁੱਟਣਾ ਚਾਹੁੰਦੀ ਆ। ਤੇ ਜਿਹੜੇ ਕਿਸਾਨ ਨੇ ਉਹਨਾਂ ਦੀ ਪਹਿਲਾਂ ਜੀਰੀ ਘੱਟ ਹੋਣ ਦੇ ਕਾਰਨ ਚਿੰਤਾ 'ਚ ਨੇ ਤੇ ਡੀਏਪੀ ਨਹੀਂ ਮਿਲ ਰਿਹਾ। ਅੱਗ ਵਾਲੇ ਮਸਲਿਆਂ ਤੇ ਇਹਨਾਂ ਦੇ ਕਿਸੇ ਪਿੰਡ ਦੇ ਵਿੱਚ ਕੋਈ ਵੀ ਮਸ਼ੀਨਰੀ ਮੁਹੱਈਆ ਨਹੀਂ ਕਰਾ ਸਕੇ। ਗਰਾਊਂਡ ਲੈਵਲ ਤੇ ਸਰਕਾਰ ਫੇਲ ਆ। ਜਿਹੜੇ ਲੋਕ ਆਪਣੇ ਆਪ ਮੁੜੇ ਨੇ ਅੱਗ ਤੋਂ ਬਹੁਤ ਵੱਡੀ ਪੱਧਰ ਤੇ, ਉਹ ਪਿਛਲੀ ਵਾਰ ਬਹੁਤ ਵੱਡੇ ਨੁਕਸਾਨ 'ਚ ਗਏ ਨੇ, ਕਿਉਂਕਿ ਉਹਨਾਂ ਨੇ ਕਿਰਾਏ ਤੇ ਬਿਜਾਈ, ਉਹਦੇ ਵਿੱਚ ਜਦੋਂ ਗੁਲਾਬੀ ਸੁੰਡੀ ਪਈ, ਇਹਨਾਂ ਨੂੰ ਅਸੀਂ ਅਖਬਾਰਾਂ ਦੇ ਉੱਪਰ ਕੌਲੀ ਕੌਲੀ ਸੁੰਡੀਆਂ ਦੀ ਕੱਢ ਕੇ ਦਿਖਾਈ ਆ। ਕਿਸੇ ਕਿਸਾਨ ਨੂੰ ਕੋਈ ਮੁਆਵਜ਼ਾ ਨਹੀਂ। ਕਿਸਾਨ ਨੇ ਨਾ ਜਦੋਂ ਸੁੰਡੀ ਪੈ ਗਈ ਤੇ ਦੁਬਾਰੋਂ ਰੌਣੀਆਂ ਕਰਕੇ ਦੁਬਾਰੋਂ ਲੋਕਾਂ ਨੂੰ ਜੌਂ ਬੀਜਣੇ ਪਏ ਨੇ ਤੇ ਕਣਕ ਦਾ ਸਮਾਂ ਲੰਘ ਗਿਆ ਤੀ। ਜਿਹੜੀ ਸਰਕਾਰ ਆ ਉਹ ਬੁਰੀ ਤੇ ਉਤਰੀ ਹੋਈ ਆ ਤੇ ਆਉਣ ਵਾਲੇ 27 ਦੇ ਵਿੱਚ ਇਹਨਾਂ ਨੇ ਆਹੀ ਲੋਕਾਂ ਦੇ ਲਵੇ ਆਉਣਾ। ਇਹਨਾਂ ਦਾ ਕੋਈ ਐਮਐਲਏ, ਕੋਈ ਮੰਤਰੀ ਮੰਡੀਆਂ ਦਾ ਨਹੀਂ ਕੋਈ ਜਾ ਕੇ ਜਾਇਜ਼ਾ ਲੈ ਰਿਹਾ ਵੀ ਮੰਡੀਆਂ 'ਚ ਕਿਸਾਨਾਂ ਦੇ ਕੀ ਹਾਲਾਤ ਨੇ। ਅੱਗ ਵਾਲੇ ਤੇ ਹੁਈਆ ਪਿੱਟੀ ਜਾ ਰਹੇ ਨੇ, ਉਰੇ ਦਾ ਡੀਸੀ, ਉਰੇ ਦਾ ਐਸਐਸਪੀ ਵੀ ਅੱਗ ਵਾਲੇ ਮਸਲਿਆਂ ਤੇ। ਜਿਹੜਾ ਹੁਣ ਮੁੱਖ ਮੰਤਰੀ ਆ, ਜਦੋਂ ਸੀਐਮ ਦੀ ਕੁਰਸੀ ਤੇ ਨਹੀਂ ਆਇਆ ਤੀ, ਐਮਪੀ ਤੀ, ਜਦੋਂ ਆਹ ਆਪ ਅੱਗ ਬੁਝਾਉਂਦਾ ਫਿਰਦਾ ਤੀ ਲੈ ਕੇ ਟਾਹਣੀਆਂ। ਪਰ ਅੱਜ ਜਦ ਤੋਂ ਲੈ ਕੇ ਇਹਨਾਂ ਦੇ ਬਿਆਨ ਪੜ੍ਹ ਲਓ, ਜੇ ਮੁੱਖ ਮੰਤਰੀ ਦੇ ਜਿਹੜੇ ਐਮਪੀ ਹੁੰਦੇ ਦੇ ਬਿਆਨ ਤੇ ਉਹ ਲੀਹ ਤੇ ਚੱਲੇ ਤਾਂ ਲੋਕਾਂ ਨੂੰ ਅੱਗ ਲਾਉਣ ਦੀ ਜ਼ਰੂਰਤ ਨਾ ਪਵੇ। ਤੇ ਲੋਕ ਅੱਗ ਤੋਂ ਮੁੜੇ ਨੇ, ਪਰ ਗੁਲਾਬੀ ਸੁੰਡੀ ਨੇ ਲੋਕਾਂ ਦੇ ਅੰਦਰ ਫੇਰ ਉਹੀ ਧਹੂਆ ਮਚਾ ਰੱਖਿਆ ਵੀ ਕਿਤੇ ਜੀਰੀ ਘੱਟ ਨਿਕਲੀ ਆ ਤੇ ਕਣਕ ਤੋਂ ਵੀ ਨਾ ਜਾਈਏ। ਤੇ ਡੀਏਪੀ ਦੇ ਨਾਲ ਬਹੁਤ ਮੋਟਾ ਸਮਾਨ ਲੱਗ ਕੇ ਆ ਰਿਹਾ, ਜਿਹਦੇ ਉੱਪਰ ਕਿਸਾਨਾਂ ਦੀ ਦੁੱਗਣੀ ਲੁੱਟ ਉੱਧਰ ਵੀ ਹੋ ਰਹੀ ਆ। ਸਰਕਾਰ ਨੂੰ ਗਰਾਊਂਡ ਲੈਵਲ ਤੇ ਆ ਕੇ ਝਾਤੀ ਮਾਰਨੀ ਚਾਹੀਦੀ ਆ, ਮੰਡੀਆਂ ਦੇ ਹਾਲਾਤ ਦੇਖਣੇ ਚਾਹੀਦੇ ਨੇ ਤੇ ਜਿਹੜੇ ਅੱਗ ਵਾਲੇ ਤੇ ਇਹਦੇ ਵਾਸਤੇ ਕੀ ਪ੍ਰਬੰਧ ਕੀਤਾ। ਆਪ ਡੀਸੀ ਸਾਹਿਬ ਮੰਨੀ ਜਾ ਰਹੇ ਨੇ ਵੀ ਅਸੀਂ 25% ਇਹਦਾ ਪ੍ਰਬੰਧ ਕਰ ਸਕਿਆ। 75% ਉਹ ਲੋਕ ਨੇ ਜਿਨ੍ਹਾਂ ਲਵੇ ਛੋਟੇ ਟਰੈਕਟਰ ਨੇ ਤੇ ਉਹਨਾਂ ਦਾ ਕੋਈ ਟਰੈਕਟਰ ਸੁਪਰ ਸੀਡਰ ਨਹੀਂ ਖਿੱਚ ਸਕਦਾ। ਕੋਈ ਇਹਨਾਂ ਨੇ ਸਟੈਡੀਆਂ ਨੂੰ ਕੋਈ ਇਹੋ ਜਿਹਾ ਸੰਦ ਨਹੀਂ ਮੁਹੱਈਆ ਕਰਾਇਆ ਵੀ ਜਿਹੜਾ 2 ਤੋਂ 4 ਕਿੱਲਿਆਂ ਵਾਲਾ ਕਿਸਾਨ ਆ ਵੀ ਉਹ ਬੀਜ ਲੇ। ਇਹਦੇ ਲਈ ਸਰਕਾਰ ਨੂੰ ਸੋਚਣਾ ਚਾਹੀਦਾ, ਕੋਈ ਸਬਸਿਡੀ ਦੇ ਰੂਪ ਦੇ ਵਿੱਚ ਕੋਈ ਕਿਸਾਨ ਨੂੰ ਦੇਣ। ਜਿਹੜੀ ਮੰਗ ਆ ਇਹਨਾਂ ਤੋਂ 200 ਰੁਪਈਆ ਪ੍ਰਤੀ ਕੁਆਂਟਲ ਦੀ, ਤਾਂ ਲੋਕ ਉੱਧਰ ਵੀ ਝਾਕ ਕਰਦੇ ਨੇ ਤੇ ਉੱਧਰ ਵੀ ਇਹਨਾਂ ਨੇ ਕੁਛ ਨਹੀਂ ਦਿੱਤਾ। ਇਹਦੇ ਲਈ ਅਸੀਂ ਬੇਨਤੀ ਵੀ ਕਰਦੇ ਹਾਂ ਵੀ ਲੋਕਾਂ ਨੂੰ ਨਾ ਤੰਗ ਕੀਤਾ ਜਾਵੇ। ਜੇ ਲੋਕ ਆਪਣੀ ਮਜਬੂਰੀ ਦੇ ਕਾਰਨ ਅੱਗ ਲਾਉਂਦੇ ਨੇ ਤਾਂ ਉਹਨਾਂ ਦਾ ਕੋਈ ਹੋਰ ਹੀਲਾ ਨਹੀਂ ਹੈਗਾ ਤੇ ਕਿਸੇ ਨੂੰ ਇਹਨਾਂ ਨੇ 1 ਰੁਪਈਆ ਨਹੀਂ ਸੁੰਡੀ ਵਾਲਾ ਦਿੱਤਾ ਹੈਗਾ ਜਿਨ੍ਹਾਂ ਦੀ ਫਸਲਾਂ ਬਰਬਾਦ ਹੋਈਆਂ ਨੇ। ਇਹਦੇ ਲਈ ਅਸੀਂ ਬੇਨਤੀ ਕਰਦੇ ਹਾਂ ਵੀ ਨਾ ਲੋਕਾਂ ਨੂੰ ਐ ਤੰਗ ਕੀਤਾ ਜਾਵੇ।
ਕਿਸਾਨ ਖੁਦ ਨਹੀਂ ਚਾਹੁੰਦੇ ਕਿ ਅਸੀਂ ਪਰਾਲੀ ਨੂੰ ਅੱਗ ਲਾਈਏ। ਉਹਨਾਂ ਦੇ ਖੁਦ ਦੇ ਪਰਿਵਾਰ, ਉਹਨਾਂ ਦੇ ਖੁਦ ਦੇ ਬੱਚੇ ਵੀ ਪੰਜਾਬ ਦੇ ਵਿੱਚ ਰਹਿੰਦੇ ਆ। ਉਹਨਾਂ ਨੂੰ ਵੀ ਪਤਾ ਹੈ ਕਿ ਅਗਰ ਅਸੀਂ ਅੱਗ ਲਾਵਾਂਗੇ, ਧੂੰਆਂ ਹੋਊਗਾ, ਤਾਂ ਉਹਦੇ ਨਾਲ ਸਾਡੇ ਪਰਿਵਾਰ ਦੇ ਉੱਪਰ ਵੀ ਇਫੈਕਟ ਪਊਗਾ। ਪਰ ਕਿਤੇ ਨਾ ਕਿਤੇ ਉਹ ਮਜਬੂਰ ਨੇ ਅੱਜ ਤੇ ਉਹਨਾਂ ਨੂੰ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਮਿਲ ਰਹੀ। ਇੰਨਾ ਉਹ ਖਰਚਾ ਨਹੀਂ ਕਰ ਸਕਦੇ ਜਿਹਦੇ ਨਾਲ ਪਰਾਲੀ ਦਾ ਕੋਈ ਨਾ ਕੋਈ ਹੱਲ ਕੀਤਾ ਜਾ ਸਕੇ। ਇਸ ਕਰਕੇ ਅੱਜ ਬੇਹੱਦ ਸਰਕਾਰ ਵੱਲੋਂ ਬੜੇ ਕੜੇ ਨਿਯਮ ਬਣਾਏ ਗਏ ਨੇ, ਸੁਪਰੀਮ ਕੋਰਟ ਦੇ ਆਦੇਸ਼ ਹੋਏ ਨੇ, ਪਰ ਮਜਬੂਰ ਨੇ ਕਿਸਾਨ ਕਿ ਸਾਨੂੰ ਫਸਲ ਦਾ ਜਿਹੜੀ ਰਹਿੰਦ ਖੂੰਹਦ ਹੈ ਉਹਨੂੰ ਅੱਗ ਲਾਉਣੀ ਪਊਗੀ। ਤੇ ਇੱਥੋਂ ਤੱਕ ਕਿ ਲੋਕ ਹਜੇ ਵੀ ਉਡੀਕ ਰਹੇ ਆ, ਕਿਉਂਕਿ ਕੁਝ ਸਮਾਂ ਹੁੰਦਾ ਹੈ ਜਦੋਂ ਅਸੀਂ ਕਟਾਈ ਕਰ ਲੈਂਦੇ ਆ ਜੀਰੀ ਦੀ, ਉਸ ਤੋਂ ਬਾਅਦ ਪਰਾਲੀ ਨੂੰ ਅੱਗ ਲਾਉਣ ਦਾ, ਕਿਉਂਕਿ ਜਿਹੜੀ ਬੱਤ ਹੁੰਦੀ ਹੈ, ਜਿਹੜੀ ਸਿੱਲ ਹੁੰਦੀ ਆ, ਉਹ ਧਰਤੀ ਦੇ ਵਿੱਚੋਂ ਖਤਮ ਹੋਣ ਲੱਗਦੀ ਹੈ ਤੇ ਅਗਲੀ ਫਸਲ ਨੂੰ ਉਸੇ ਸਿੱਲ ਦੇ ਵਿੱਚ ਬੀਜਣਾ ਹੁੰਦਾ ਹੈ। ਜੇ ਆਪਾਂ ਸੁਕਾ ਕੇ ਧਰਤੀ ਨੂੰ ਦੁਬਾਰਾ ਤੋਂ ਪਾਣੀ ਦਿੰਨੇ ਆ ਤਾਂ ਬੜਾ ਲੰਬਾ ਸਮਾਂ ਨਿਕਲ ਜਾਂਦਾ। ਇਸ ਕਰਕੇ ਸਰਕਾਰ ਵੱਲੋਂ ਸਹੂਲਤਾਂ ਨਾ ਮਿਲਣ ਕਰਕੇ ਤੇ ਆਪਣੀ ਫਸਲ ਬੀਜਣ ਕਰਕੇ ਕਿਸਾਨ ਕਿਤੇ ਨਾ ਕਿਤੇ ਅੱਜ ਮਜਬੂਰ ਨੇ ਕਿ ਉਹਨਾਂ ਨੂੰ ਫਸਲ ਨੂੰ ਦੇ ਰਹਿੰਦ ਖੂੰਹਦ ਨੂੰ ਅੱਗ ਲਾਉਣੀ ਪੈਂਦੀ ਹੈ। ਹਾਂ, ਬਿਲਕੁਲ, ਸੁਪਰੀਮ ਕੋਰਟ ਵੱਲੋਂ ਜਾਂ ਸਰਕਾਰ ਵੱਲੋਂ ਬਹੁਤ ਸਾਰੀਆਂ ਇਹਨਾਂ ਦੇ ਉੱਤੇ ਰਿਸਟ੍ਰਿਕਸ਼ਨਸ ਲਾਈਆਂ ਗਈਆਂ ਨੇ, ਸਹੂਲਤਾਂ ਖਤਮ ਕਰਨ ਦੀ ਗੱਲ ਕਹੀ ਗਈ ਹੈ, ਹੋਰ ਬਹੁਤ ਸਾਰੇ ਸਖਤ ਆਦੇਸ਼ ਸਰਕਾਰ ਕਰ ਤਾਂ ਰਹੀ ਹੈ, ਪਰ ਸਰਕਾਰ ਵੱਲੋਂ ਸਹੂਲਤ ਦੇਣ ਦੇ ਨਾਮ ਦੇ ਉੱਤੇ ਜ਼ੀਰੋ ਹੈ। ਕਿਉਂਕਿ ਜਦੋਂ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਸੀ, ਉਸ ਸਮੇਂ ਕੇਜਰੀਵਾਲ ਦਾ ਮਾਡਲ ਦਿਖਾਇਆ ਜਾਂਦਾ ਸੀ ਕਿ ਅਸੀਂ ਕੋਈ ਦਿੱਲੀ ਦੇ ਵਿੱਚ ਐਸੀ ਖੋਜ ਕਰ ਲਈ ਹੈ ਜਿਹਦਾ ਘੋਲ ਪਾਉਣ ਦੇ ਨਾਲ ਧਰਤੀ ਦੇ ਵਿੱਚ ਹੀ ਪਰਾਲੀ ਗਲ ਜਿਆ ਕਰੂਗੀ। ਪਰ ਉਹ ਘੋਲ ਜਦੋਂ ਦੀ ਸਰਕਾਰ 4 ਸਾਲ ਹੋ ਗਏ ਬਣੀ ਹੈ, ਉਸ ਤੋਂ ਬਾਅਦ ਉਹ ਘੋਲ ਦਿਖਾਈ ਨਹੀਂ ਦਿੱਤਾ, ਉਹ ਘੋਲ ਦਾ ਕੋਈ ਐਕਸਪੈਰੀਮੈਂਟ ਹੁੰਦਾ ਕਿਤੇ ਦਿਖਾਈ ਨਹੀਂ ਦਿੱਤਾ ਤੇ ਫਸਲ ਦੀ ਪਰਾਲੀ ਗਲੀ ਨਹੀਂ ਤੇ ਫਸਲ ਦੀ ਰਹਿੰਦ ਖੂੰਹਦ ਨੂੰ ਉਸੇ ਤਰੀਕੇ ਨਾਲ ਅੱਗ ਲਾਇਆ ਜਾ ਰਿਹਾ ਹੈ। ਅੱਜ ਲੋੜ ਹੈ ਤਾਂ ਸਹੂਲਤਾਂ ਦੇਣ ਦੀ ਲੋੜ ਹੈ। ਕਿਸਾਨ ਖੁਦ ਨਹੀਂ ਚਾਹੁੰਦੇ ਕਿ ਅਸੀਂ ਪਰਾਲੀ ਨੂੰ ਅੱਗ ਲਾਈਏ। ਇਹ ਕਿਸੇ ਦੇ ਉੱਤੇ ਦਬਾਅ ਬਣਾ ਕੇ ਕਿਸ ਤਰੀਕੇ ਨਾਲ ਉਹਦੀ ਰੋਜ਼ੀ ਰੋਟੀ ਆਪਾਂ ਬੰਦ ਕਰ ਦਾਂਗੇ।
ਇਸ ਤਰੀਕੇ ਦੇ ਨਾਲ ਕਿਸਾਨ ਦੀ ਅੱਗ ਲਾਉਣ ਨੂੰ ਨਹੀਂ ਰੋਕਿਆ ਜਾ ਸਕਦਾ, ਬਲਕਿ ਉਹਨੂੰ ਸਹੂਲਤਾਂ ਦੇ ਕੇ ਕਿਸਾਨ ਨੂੰ ਅੱਗ ਲਾਉਣ ਤੋਂ ਰੋਕਿਆ।
ਸਰ, ਪਰਾਲੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਜਿਹੜੇ ਦਿਸ਼ਾ ਨਿਰਦੇਸ਼ ਨੇ ਦਿੱਤੇ ਜਾ ਰਹੇ ਨੇ?
ਸੰਗਰੂਰ ਦੇ ਵਿੱਚ ਸੰਨ 2025 ਦੇ ਵਿੱਚ ਤਕਰੀਬਨ 14 ਲੱਖ ਮੈਟ੍ਰਿਕ ਟਨ ਜਿਹੜੀ ਪਰਾਲੀ ਹੈ ਉਹ ਉਤਪੰਨ ਹੋਏਗੀ ਅਤੇ ਉਹਦੇ ਵਿੱਚੋਂ 30% ਤਕਰੀਬਨ 4.5 ਲੱਖ ਜਿਹੜਾ ਹੈ ਅਤੇ ਮੈਟ੍ਰਿਕ ਟਨ, ਅਤੇ ਉਹਦੀ ਸੰਭਾਲ ਜਿਹੜੀ ਹੈ ਹੋਏਗੀ ਐਕਸ ਸੀਟੂ। ਕਹਿਣ ਦਾ ਭਾਵ ਹੈ ਕਿ ਬੇਲਰ ਰਾਹੀਂ ਉਹਨਾਂ ਦੀਆਂ ਗੰਢਾਂ ਜਿਹੜੀਆਂ ਬਣਾਈਆਂ ਜਾਣਗੀਆਂ ਅਤੇ ਇੰਡਸਟਰੀ ਨੂੰ ਜਿਹੜਾ ਉਹ ਪ੍ਰੋਵਾਈਡ ਕੀਤੀਆਂ ਜਾਣਗੀਆਂ, ਅਤੇ ਬਾਕੀ ਜੋ ਰਹਿ ਗਈ 9.5 ਲੱਖ ਮੈਟ੍ਰਿਕ ਟਨ, ਉਹਦੀ ਇਨ ਸਿਟੂ ਜਿਹੜੀ ਮੈਨੇਜਮੈਂਟ ਹੋਏਗੀ। ਅਤੇ ਇਸ ਵੇਲੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਵਿੱਚ 251 ਬੇਲਰ ਜਿਹੜੇ ਨੇ ਉਹ ਚੱਲ ਰਹੇ ਨੇ, ਅਤੇ ਇਸ ਤੋਂ ਇਲਾਵਾ 8600 ਤੋਂ ਉੱਤੇ ਜਿਹੜੀਆਂ ਮਸ਼ੀਨਾਂ ਜਿਹੜੀਆਂ ਨੇ, ਸੁਪਰ ਸੀਡਰ ਹੋ ਗਿਆ, ਮਲਚਰ ਹੋ ਗਿਆ, ਹੈਪੀ ਸੀਡਰ, ਵੱਖ-ਵੱਖ ਕਿਸਮ ਦੀਆਂ ਜਿਹੜੀਆਂ ਮਸ਼ੀਨਾਂ ਨੇ ਉਹ ਆਲਰੇਡੀ ਜਿਹੜੀਆਂ ਨੇ ਆਪਰੇਸ਼ਨਲ ਨੇ ਅਤੇ ਇਸ ਵੇਲੇ ਉਹ ਚੱਲ ਵੀ ਰਹੀਆਂ ਨੇ। ਅਤੇ ਇਹਦੇ ਸੰਬੰਧ ਦੇ ਵਿੱਚ ਮੈਂ ਇੱਕ ਦੱਸਣਾ ਚਾਹਾਂਗਾ ਕਿ ਸਾਡਾ ਵੱਖ-ਵੱਖ ਲੈਵਲ ਦੇ ਉੱਤੇ ਜਿਹੜਾ ਹੈ, ਜਿਵੇਂ ਕਿ ਸਾਡੀ ਪਰਾਲੀ ਪ੍ਰੋਟੈਕਸ਼ਨ ਫੋਰਸ ਜਿਹੜੀ ਹੈ ਉਹ ਪਿੰਡਾਂ ਦੇ ਵਿੱਚ ਵੀ ਜਿਹੜੀ ਮੌਜੂਦ ਹੈ, ਬਲਾਕ ਲੈਵਲ ਵੀ ਮੌਜੂਦ ਹੈ, ਐਂਡ ਜਿਹਦੇ ਵਿੱਚ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਜਿਹੜੇ ਅਫਸਰ ਸਮੇਤ ਜਿਹੜੇ ਪੁਲਿਸ ਅਧਿਕਾਰੀ ਅਤੇ ਜਿਹੜੇ ਮਾਲ ਅਧਿਕਾਰੀ ਨੇ ਉਹ ਵੀ ਵਿੱਚ ਉਹਨਾਂ ਦੇ ਮੈਂਬਰ ਨੇ, ਅਤੇ ਉਹ ਵੀ ਪੂਰਾ ਐਕਟਿਵ ਨੇ ਆਪਣੇ ਜਿਹੜੇ ਕਿਸਾਨਾਂ ਦੇ ਨਾਲ ਜਿਹੜਾ ਹੈ ਸੰਪਰਕ ਕਰਨ ਦੇ ਵਿੱਚ ਅਤੇ ਜਿਹੜੀਆਂ ਅੱਗਾਂ ਉਹਨਾਂ ਨੂੰ ਰੋਕਣ ਦੇ ਵਿੱਚ। ਐਂਡ ਇਸ ਵੇਲੇ ਜੋ ਸਾਡਾ ਤੁਸੀਂ ਦੇਖੋ ਕਿ 5625 ਸਾਡੀਆਂ ਅੱਗਾਂ ਸੀਗੀਆਂ ਸੰਨ 2023 ਦੇ ਵਿੱਚ, ਅਤੇ ਜੋ ਕਿ ਰਹਿ ਗਈ 1718 2024 ਦੇ ਵਿੱਚ, ਤਕਰੀਬਨ 70% ਦਾ ਜਿਹੜਾ ਫਾਲ ਹੋਇਆ। ਐਂਡ ਅਜੇ ਵੀ ਸਾਡੀ ਜਿਹੜਾ ਬੀਤਿਆ ਕੱਲ੍ਹ ਹੈ, ਸਾਡੀ ਅੱਗਾਂ ਦੀ ਗਿਣਤੀ ਕਾਫੀ ਜ਼ਿਆਦਾ ਸੀ, ਸਭ ਤੋਂ ਜ਼ਿਆਦਾ ਸਟੇਟ ਤੋਂ ਜ਼ਿਆਦਾ ਸੀ, ਬਟ ਅਜੇ ਵੀ ਐਜ਼ ਕੰਪੇਅਰ ਟੂ ਜਿਹੜਾ ਸਾਡੇ ਪਿਛਲੇ ਸਾਲ ਨੇ ਉਸ ਤੋਂ ਜਿਹੜੀ ਸਾਡੀ ਅੱਗਾਂ ਦੀ ਗਿਣਤੀ ਜਿਹੜੀ ਅਜੇ ਘੱਟ ਹੈ। ਬਟ ਜਿਹੜੀ ਜੋ ਬੀਤੇ 2-3 ਦਿਨਾਂ ਦੇ ਵਿੱਚ ਜੋ ਅੱਗਾਂ ਸਾਡੀਆਂ ਲੱਗੀਆਂ ਨੇ, ਐਂਡ ਉਹਦੇ ਨਾਲ ਅਸੀਂ ਆਪ ਜਿਹੜਾ ਹੈ ਬਹੁਤ ਚਿੰਤਿਤ ਹਾਂ। ਐਂਡ ਮੈਂ ਅਤੇ SSP ਆਪਾਂ ਰੋਜ਼ਾਨਾ ਜਿਹੜਾ ਹੈ ਪਿੰਡਾਂ ਦੇ ਵਿੱਚ ਵੀ ਟੂਰ ਕਰਕੇ ਆਪਾਂ ਜਿਹੜੇ ਸੰਬੰਧਿਤ ਜਿਹੜੇ ਜ਼ਿਮੀਂਦਾਰ ਨੇ ਉਹਨਾਂ ਨੂੰ ਮਿਲ ਰਹੇ ਹਾਂ। ਜਿੱਥੇ ਕਿਤੇ ਕੋਈ ਲੋੜ ਹੁੰਦੀ ਹੈ ਤੇ ਆਪਾਂ ਇੰਟਰਵੈਂਸ਼ਨ ਦੀ, ਤੇ ਆਪਾਂ ਇੰਟਰਵੀਨ ਕਰਕੇ ਉਹਨਾਂ ਨੂੰ ਜਿਹੜੀ ਮਸ਼ੀਨਰੀ ਹੈ ਜਿਹੜਾ ਹੈ ਉਹ ਪ੍ਰੋਵਾਈਡ ਕਰਨ ਦਾ ਜਿਹੜਾ ਉਪਰਾਲਾ ਵੀ ਕਰਦੇ ਹਾਂ, ਅਤੇ ਜੋ ਲੋੜੀਂਦੀਆਂ ਜਿਹੜੀਆਂ ਹਦਾਇਤਾਂ ਨੇ ਆਪਾਂ ਮਹਿਕਮਿਆਂ ਨੂੰ ਵੀ ਜਿਹੜੀਆਂ ਉਹ ਜਾਰੀ ਕਰ ਰਹੇ ਹਾਂ। ਸੋ ਸਾਰੇ ਸਾਰੇ ਮਹਿਕਮੇ ਜਿਹੜੇ ਉਹ ਲੱਗੇ ਹੋਏ ਹੈ, ਐਂਡ ਮੈਨੂੰ ਭਰਪੂਰ ਆਸ ਹੈ ਕਿ ਜਿਹੜੇ ਪਿਛਲੇ ਸਾਲ ਨਾਲੋਂ ਸਾਡੇ ਇੰਸੀਡੈਂਟਸ ਜਿਹੜੇ ਨੇ ਬਹੁਤ ਘੱਟ ਹੋਣਗੇ, ਐਂਡ ਅਸੀਂ ਇਹਦੇ ਉੱਤੇ ਪੂਰਾ ਆਪਣਾ ਕਾਬੂ ਪਾਉਣ ਦਾ ਜਿਹੜਾ ਹੈ ਉਹ ਯਤਨ ਕਰ ਰਹੇ ਹਾਂ।